ਅ, ਪਿਛਲੇ ਦਿਨੀ ਸਾਡੇ ਭਰਾ ਰਾਜਵੀਰ ਜਵੰਦਾ, ਜਿਹੜੇ ਕਿ ਬਹੁਤ ਹੀ ਅੱਛੇ ਕਲਾਕਾਰ ਸੀਗੇ, ਜਿਨ੍ਹਾਂ ਨੇ ਬੜੇ ਸੱਭਿਅਕ ਗੀਤ ਪੰਜਾਬੀ ਜ਼ੁਬਾਨ ਦੇ ਵਿੱਚ ਗਾਏ ਆ, ਤੇ ਉਹਨਾਂ ਦਾ ਇੱਕ ਐਕਸੀਡੈਂਟ ਹੁੰਦਾ ਜੀ। ਉਹ ਮੋਟਰਸਾਈਕਲ ਤੇ ਬਾਈਕ ਤੇ ਜਾ ਰਹੇ ਆ, ਅੱਗੇ ਅਵਾਰਾ ਪਸ਼ੂ ਉਹਨਾਂ ਦੇ ਵਿੱਚ ਆ ਕੇ ਟਕਰਾਉਂਦੇ ਆ ਤੇ ਸੜਕ ਤੇ ਡਿੱਗਦੇ ਆ ਤੇ ਉਹਨਾਂ ਦਾ ਸਿਰ ਥੱਲੇ ਲੱਗਦਾ ਤੇ ਗਰਦਨ ਦੇ ਮਣਕੇ ਟੁੱਟ ਜਾਂਦੇ ਆ, ਤੇ ਉਸ ਤੋਂ ਬਾਅਦ ਉਹ ਫੋਰਟੀ ਹਸਪੀਟਲ ਦੇ ਵਿੱਚ ਰਹਿੰਦੇ ਆ ਔਰ ਦਸ ਦਿਨਾਂ ਬਾਅਦ ਉਹਨਾਂ ਦੀ ਡੈਥ ਹੋ ਜਾਂਦੀ ਹੈ। ਕੱਲ ਸੰਸਕਾਰ ਸੀਗਾ, ਮੈਂ ਵੀ ਸੰਸਕਾਰ ਤੇ ਜਾ ਕੇ ਆਇਆ। ਇਹ ਬਹੁਤ ਪਹਿਲੀ ਗੱਲ ਤਾਂ ਇਹ ਹੈ ਕਿ ਸੜਕਾਂ ਤੇ ਚੱਲਣ ਵਾਲਾ ਕੋਈ ਵੀ ਵਿਅਕਤੀ ਸਾਡੇ ਲਈ ਜਿਹੜਾ ਜੀ ਇੰਪੋਰਟੈਂਟ ਹੈ, ਕਿਉਂਕਿ ਹਰੇਕ ਬੰਦਾ ਆਪਣੇ ਸੁਪਨੇ ਲੈ ਕੇ ਸੜਕਾਂ ਤੇ ਚੱਲ ਰਿਹਾ। ਅਗਰ ਅਵਾਰਾ ਪਸ਼ੂ ਅੱਗੇ ਆ ਜਾਂਦੇ ਨੇ ਤਾਂ ਕਿਸੇ ਦੀ ਮੌਤ ਹੋ ਜਾਂਦੀ ਹੈ, ਤਾਂ ਉਹਦੀ ਜ਼ਿੰਮੇਵਾਰੀ ਜਿਹੜੀ ਉਹ ਤੈਅ ਹੋਣੀ ਚਾਹੀਦੀ ਹੈ। ਰਾਜਵੀਰ ਜਵੰਦਾ ਇੱਕ ਸਾਡਾ ਐਸਾ ਭਰਾ ਜਿਹੜਾ ਬਹੁਤ ਛੋਟੀ ਉਮਰ ਦੇ ਵਿੱਚ, ਪੈਂਤੀ ਸਾਲ ਦੀ ਮਹਿਜ਼ ਉਮਰ ਦੇ ਵਿੱਚ ਉਹਨੇ ਇੰਨਾ ਕੁ ਨਾਂ ਕਮਾਇਆ, ਇੰਨੇ ਕੁ ਗੀਤ ਅੱਛੇ ਗਾਏ ਔਰ ਬੜਾ ਖੂਬਸੂਰਤ ਉਹਦੀ ਪਰਸਨੈਲਿਟੀ ਔਰ ਅੱਛੀ ਹਾਈਟ, ਸੋਬਰ ਸੋਚ ਔਰ ਸੱਭਿਆਚਾਰਕ ਜਿਹੜੀ ਡਰੈਸ ਪਾ ਕੇ, ਕੁੜਤਾ ਪਜਾਮਾ ਪਾ ਕੇ ਬਹੁਤ ਸੋਹਣਾ ਆਪਦਾ ਸਾਡਾ ਭਰਾ, ਤੇ ਉਹ ਸਾਡੇ ਵਿੱਚ ਨਹੀਂ ਰਿਹਾ। ਕੱਲ ਅੰਤਿਮ ਸੰਸਕਾਰ ਤੇ ਵੀ ਮੈਂ ਜਾ ਕੇ ਆਇਆ, ਮਨ ਬਹੁਤ ਭਰਿਆ ਹੋਇਆ, ਪਰ ਕਈ ਸਵਾਲੀਆ ਨਿਸ਼ਾਨ ਵੀ ਨੇ ਕਿ ਸੜਕਾਂ ਤੇ ਚੱਲਣ ਵਾਲੇ ਹਰ ਵਿਅਕਤੀ ਨਾਲ ਹੀ ਕੁਝ ਹੋਏਗਾ ਜੀ। ਬੜੇ ਲੰਮੇ ਸਮੇਂ ਤੋਂ ਅਸੀਂ ਕਾਊ ਸੈਸ ਲੈਂਦੇ ਹਾਂ ਜੀ, ਹਰੇਕ ਵਿਅਕਤੀ ਹਿੰਦੁਸਤਾਨ ਦਾ ਦਿੰਦਾ ਕਾਊ ਸੈਸ, ਔਰ ਪੂਰੇ ਦੇਸ਼ ਦੇ ਵਿੱਚ ਇਹ ਵੱਡੀ ਸਮੱਸਿਆ ਹੈ ਕਿ ਅਵਾਰਾ ਪਸ਼ੂ ਜਿਹੜੇ ਨੇ ਉਹ ਸੜਕਾਂ ਦੇ ਉੱਪਰ ਘੁੰਮ ਰਹੇ, ਜਿਹਦੇ ਕਰਕੇ ਬਹੁਤ ਸਾਰੇ ਲੋਕਾਂ ਦੀ ਜਾਨ ਜਾਂਦੀ ਹੈ। ਸੋ ਰਾਜਵੀਰ ਜਵੰਦਾ ਹੋਰਾਂ ਦਾ ਬੇਵਕਤੀ ਮੌਤ ਜਿਹੜੀ ਹੈ ਬਹੁਤ ਵੱਡੇ ਸਵਾਲੀਆ ਨਿਸ਼ਾਨ ਖੜੇ ਕਰਦੀ ਹੈ ਕਿ ਅਸੀਂ ਆਪਣਾ ਇੱਕ ਹੀਰਾ ਗਵਾ ਲਿਆ, ਅਸੀਂ ਆਪਣਾ ਇੱਕ ਹੋਣਹਾਰ ਗਾਇਕ ਭਰਾ ਗਵਾ ਲਿਆ, ਇੱਕ ਅਦਾਕਾਰ ਗਵਾ ਲਿਆ ਕਿ ਜਿਹਦਾ ਜਿਹਦੇ ਤੋਂ ਬਹੁਤ ਉਮੀਦਾਂ ਸੀਗੀਆਂ, ਜਿਹਦੀ ਬੁਲੰਦ ਆਵਾਜ਼ ਜਿਹੜੀ ਹੈ ਉਹ ਪੰਜਾਬ ਦੀ ਹਵਾ ਦੇ ਵਿੱਚ ਮਹਿਕਦੀ ਸੀ। ਤਾਂ ਤਾਂ ਤੁਸੀਂ ਬਲੀਵ ਕਰਿਓ, ਆਉਣ ਵਾਲੇ ਸੌ ਦਿਨਾਂ ਦੇ ਵਿੱਚ ਸਾਡੇ ਭਰਾ ਕੋਲੇ ਪਚਾਸੀ ਪ੍ਰੋਗਰਾਮ ਬੁੱਕ ਸੀਗੇ ਤੇ ਇੰਨੀ ਉਹਦੀ ਚੜ੍ਹਤ ਸੀਗੀ, ਹਰੇਕ ਪਾਸੇ ਜਿਹੜਾ ਕਹਿੰਦਾ ਸੀ ਵੀ ਰਾਜਵੀਰ ਜਵੰਦੇ ਦਾ ਅਸੀਂ ਪ੍ਰੋਗਰਾਮ ਕਰਨਾ, ਪਰ ਉਹਦਾ ਅਚਾਨਕ ਇੱਕ ਐਕਸੀਡੈਂਟ ਦੇ ਵਿੱਚ ਇਸ ਤਰੀਕੇ ਨਾਲ ਤੁਰ ਜਾਣਾ ਬਹੁਤ ਦੁਖਦਾਈ ਹੈ। ਪਰਮਾਤਮਾ ਨੂੰ ਬੇਨਤੀ ਅਰਦਾਸ ਸੱਚੇ ਪਾਤਸ਼ਾਹ ਕਿ ਵਿਛੜੀ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਦਿਓ। ਪਰ ਮੈਂ ਫੇਰ ਆਪਣੀ ਗੱਲ ਦੁਹਰਾਉਣਾ ਕਿ ਸੜਕਾਂ ਤੇ ਜਿਹੜੇ ਅਵਾਰਾ ਪਸ਼ੂ ਨੇ, ਜਿਹੜੇ ਰੋਜ਼ ਜਾਨਾਂ ਲੈ ਰਹੇ ਆ, ਕਿ ਸਾਨੂੰ ਇਹਨਾਂ ਖਿਲਾਫ ਲਾਮਬੰਦ ਨਹੀਂ ਹੋਣਾ ਚਾਹੀਦਾ। ਕੇਂਦਰ ਸਰਕਾਰ ਨੂੰ ਸਖਤ ਤੋਂ ਸਖਤ ਕਾਨੂੰਨ ਬਣਾਉਣਾ ਚਾਹੀਦਾ ਔਰ ਜਿਹੜਾ ਕਾਊ ਸੈਸ ਅਸੀਂ ਦਿੰਦੇ ਆ ਜੀ, ਉਹਦੀ ਮੋਨੀਟਰਿੰਗ ਹੋ ਕੇ ਪ੍ਰੋਪਰ ਤਰੀਕੇ ਨਾਲ ਜਿਹੜੀਆਂ ਗਊਸ਼ਾਲਾਵਾਂ ਨੇ, ਜਿੱਥੇ ਗਊਸ਼ਾਲਾ ਦੇ ਵਿੱਚ ਗਾਵਾਂ ਰੱਖੀਆਂ ਜਾਂਦੀਆਂ ਨੇ, ਉਹਦੀ ਪ੍ਰੋਪਰ ਮੋਨੀਟਰਿੰਗ ਹੋਣੀ ਚਾਹੀਦੀ ਹੈ ਤਾਂ ਕਿ ਅੱਗੇ ਤੋਂ ਇਸ ਤਰ੍ਹਾਂ ਦੀ ਕੋਈ ਵੀ ਜਿਹੜੀ ਘਟਨਾ ਉਹ ਨਾ ਹੋਵੇ।
ਸਰ, ਇਸ ਨੂੰ ਲੈ ਕੇ ਸਵਾਲ ਹੈ, ਕਿਉਂਕਿ ਪੂਰੇ ਪੰਜਾਬ ਭਰ ਦੇ ਵਿੱਚ ਗਊਸ਼ਾਲਾ ਬਣੀਆਂ ਹੋਈਆਂ ਹੈ ਨਾ ਜੀ, ਪਰ ਫੇਰ ਵੀ ਪਸ਼ੂ ਅਵਾਰਾ ਘੁੰਮਦੇ ਨੇ। ਸਰਕਾਰ ਵੱਲੋਂ ਇਸ ਤਰ੍ਹਾਂ ਕੋਈ ਉਪਰਾਲਾ ਕਿਉਂ ਨਹੀਂ ਕੀਤਾ ਜਾਂਦਾ ਜਿਹੜੇ ਪਸ਼ੂਆਂ ਦੀ ਦੇਖ ਰੇਖ ਹੋ ਸਕੇ?
ਮੈਂ ਜਿਵੇਂ ਜ਼ਿਕਰ ਕੀਤਾ, ਸਾਡੇ ਨਾਭੇ ਵੀ ਗਊਸ਼ਾਲਾ ਹੈਗੀਆਂ ਨੇ ਜੀ, ਸਾਡੇ ਕੋਲੇ ਭਾਦਸੋਂ ਵੀ ਗਊਸ਼ਾਲਾ ਹੈਗੀਆਂ ਨੇ ਜੀ, ਪਰ ਇਸ ਦੇ ਬਾਵਜੂਦ ਵੀ ਅਵਾਰਾ ਜਿਹੜੀ ਗਊ ਗਊ ਨੇ ਜਾਂ ਢੁੱਠੇ ਨੇ, ਸੜਕਾਂ ਤੇ ਕਿੱਥੋਂ ਤੁਰੇ ਫਿਰਦੇ ਨੇ ਜੀ? ਕੌਣ ਛੱਡਦਾ ਇਹਨਾਂ ਨੂੰ ਜੀ? ਇਹ ਕਈ ਵਾਰ ਤਾਂ ਉਹਨਾਂ ਦੀ ਜਿਹੜੀ ਦਿੱਖ ਸਥਾਨ ਚੋਂ ਆਏ ਹੋਣ ਜਾਂ ਉਸ ਉਸ ਪਾਸੇ ਉੱਧਰ ਛੱਡੇ ਜਾਂਦੇ ਆ, ਤਾਂ ਕਿਤੇ ਨਾ ਕਿਤੇ ਇਸ ਚੀਜ਼ ਦੀ ਮੋਨੀਟਰਿੰਗ ਹੋਣੀ ਚਾਹੀਦੀ ਹੈ। ਔਰ ਇਸ ਕਿਸਮ ਦੇ ਵਪਾਰ ਕਰਨ ਵਾਲੇ ਲੋਕ, ਜਾਂ ਜਦੋਂ ਤੱਕ ਗਾਂ ਦੁੱਧ ਦਿੰਦੀ ਆ ਉਦੋਂ ਤੱਕ ਤਾਂ ਉਹਨੂੰ ਗਊ ਮਾਤਾ ਕਹਿੰਦੇ ਆ, ਜਦੋਂ ਗਾਂ ਦੁੱਧ ਦੇਣਾ ਬੰਦ ਹੋ ਗਈ ਤੇ ਫਿਰ ਗਊ ਮਾਤਾ ਜਿਹੜੀ ਆ ਤੋਂ ਆਪਾਂ ਤੋਂ ਮੁਨਕਰ ਹੋ ਜਾਂਦੇ ਆ। ਮੈਂ ਵਿਧਾਨ ਸਭਾ ਦੇ ਵਿੱਚ ਵੀ ਇਹ ਸਵਾਲ ਚੱਕਿਆ ਸੀ। ਮੈਂ ਗੱਲ ਕਹੀ ਸੀ ਕਿ ਪੂਰੇ ਦੇਸ਼ ਦੇ ਵਿੱਚ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਹਿਬ ਹੋਰੀ ਇਸ ਵਕਤ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੇ, ਕਿ ਇੱਕ ਪਾਸੇ ਤਾਂ ਆਪਾਂ ਗਊ ਨੂੰ ਮਾਤਾ ਕਹਿੰਦੇ ਆ ਜੀ, ਔਰ ਦੂਜੇ ਪਾਸੇ ਗਊ ਜਿਹੜੀ ਆ ਸੜਕਾਂ ਤੇ ਤੁਰੀ ਫਿਰਦੀ ਹੈ, ਕਿਸੇ ਦੀ ਲੱਤ ਟੁੱਟੀ ਹੋਈ ਹੈ, ਕੋਈ ਫੱਟੜ ਹੋਈ ਪਈ ਹੈ, ਕਈਆਂ ਦੀ ਮੌਤ ਹੋ ਜਾਂਦੀ ਹੈ ਸੜਕ ਤੋਂ, ਕੋਈ ਚੱਕਦਾ ਨਹੀਂ ਉਹਨਾਂ ਨੂੰ। ਕਿ ਉਹਨਾਂ ਖਿਲਾਫ ਜਿਹੜਾ ਇੱਕ ਸਿਸਟਮ ਜਿਹੜਾ ਕੰਮ ਕਰ ਰਿਹਾ ਕੋਈ, ਸਾਨੂੰ ਉਹਦੀ ਰੱਖਿਆ ਵਾਸਤੇ ਕੋਈ ਐਸਾ ਕਾਨੂੰਨ ਬਣਾਉਣਾ ਚਾਹੀਦਾ ਕਿ ਜਿਹੜੇ ਆਵਾਜ਼
ਬੋਲ ਹੈ ਜੀ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਗੁਰਦੇਵ ਸਿੰਘ ਦੇਵਮਾਨ, ਐਮਐਲਏ ਨਾਭਾ। ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਸੱਦੀ ਗਈ ਹੈ, ਇਹਦੇ ਵਿੱਚ ਬਹੁਤ ਹੀ ਗੰਭੀਰ ਮਾਮਲਾ ਜਿਹੜਾ ਜੀ ਉਹ ਐਸਸੀ ਸਮਾਜ ਨੂੰ ਲੈ ਕੇ ਆ। ਔਰ ਐਸਸੀ ਸਮਾਜ ਦੇ ਉਹ ਮੋਹਤਬਰ ਲੋਕ ਜਿਹੜੇ ਪੜ੍ਹ ਲਿਖ ਕੇ ਏਡੇ ਏਡੇ ਅਹੁਦਿਆਂ ਤੇ ਬਹਿ ਜਾਂਦੇ ਆ, ਪਰ ਉਹਨਾਂ ਦੇ ਨਾਲ ਐਸਾ ਕੁਝ ਹੁੰਦਾ ਜਿਹੜਾ ਕਿ ਬਰਦਾਸ਼ਤ ਤੋਂ ਬਾਹਰ ਹੈ। ਜਿਵੇਂ ਹਰਿਆਣਾ ਦੇ ਵਿੱਚ ਸੀਨੀਅਰ ਆਈਪੀਐਸ ਅਧਿਕਾਰੀ ਵਾਈ ਪੂਰਨ ਕੁਮਾਰ ਜੀ, ਜਿਹੜੇ ਕਿ ਸਥਗਿਤ ਦਿਨਾਂ ਦੀ ਤਰੀਕੇ ਨਾਲ ਮੌਤ ਹੋ ਜਾਂਦੀ ਹੈ ਉਹਨਾਂ ਦੀ, ਜਿਹੜੀ ਹੈ ਉਹਨਾਂ ਨੂੰ ਇੰਨਾ ਪ੍ਰਤਾੜਨਾ ਦਿੱਤੀ ਜਾਂਦੀ ਹੈ ਕਿ ਉਹਨਾਂ ਦੀ ਆਤਮ ਹੱਤਿਆ ਕਰਨ ਲਈ ਮਜਬੂਰ ਹੋ ਜਾਂਦੇ ਆ। ਇਹ ਘਟਨਾ ਜਿਹੜੀ ਹੈ ਜੀ ਬਹੁਤ ਵੱਡਾ ਇੱਕ ਸਵਾਲੀਆ ਨਿਸ਼ਾਨ ਖੜਾ ਕਰਦੀ ਹੈ। ਇਹਦੇ ਨਾਲ ਹੀ ਸੁਪਰੀਮ ਕੋਰਟ ਦੇ ਚੀਫ ਜਸਟਿਸ ਗਵਈ ਵਰਗੇ ਇੱਕ ਉੱਚ ਅਹੁਦੇ ਤੇ ਬੈਠੇ ਲੋਕ ਜਿਨ੍ਹਾਂ ਨੂੰ ਟਾਰਗੇਟ ਕੀਤਾ ਜਾਂਦਾ ਔਰ ਜਿਹੜੀ ਟੌਪ ਲੌਬੀ ਹੈ ਸੈਂਟਰ ਸਰਕਾਰ ਦੀ, ਉਹਨਾਂ ਨੂੰ ਕਾਊਂਟਰ ਕਰਦੀ ਹੈ, ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਸਵਾਲੀਆ ਨਿਸ਼ਾਨ ਹੈ। ਇੱਕ ਪਾਸੇ ਆਪਾਂ ਗੱਲ ਕਰਦੇ ਹਾਂ ਸਬਕਾ ਸਾਥ ਸਬਕਾ ਵਿਕਾਸ, ਔਰ ਐਸਸੀ ਸਮਾਜ ਪੂਰੇ ਹਿੰਦੁਸਤਾਨ ਦੇ ਵਿੱਚ ਕਿੰਨਿਆਂ ਸਾਲਾਂ ਤੋਂ ਵੋਟਾਂ ਪਾਉਂਦੇ ਆਏ ਨੇ ਜੀ, ਸੈਂਟਰ ਸਰਕਾਰਾਂ ਬਣਾਉਂਦੇ ਆਏ ਆ, ਸਟੇਟ ਸਰਕਾਰਾਂ ਬਣਾਉਂਦੇ ਆਏ ਆ, ਪਰ ਇਹ ਜਿਹੜਾ ਰਵੱਈਆ ਹੈ ਜੀ ਇਹ ਬਹੁਤ ਹੀ ਖਤਰਨਾਕ ਔਰ ਬਹੁਤ ਹੀ ਨਿੰਦਣਯੋਗ ਆ। ਜਿੰਨੀ ਇਹਦੀ ਨਿੰਦਾ ਕੀਤੀ ਜਾਵੇ ਉਨੀ ਥੋੜ੍ਹੀ ਹੈ ਜੀ। ਔਰ ਇਹਦੇ ਵਿੱਚ ਜਿਹੜਾ ਇਕੋਸਿਸਟਮ ਹੈ ਜੀ, ਜਿਹੜਾ ਸੈਂਟਰ ਸਰਕਾਰ ਦਾ ਦਲਿਤ ਸਮਾਜ ਦੇ ਖਿਲਾਫ ਜਿਹੜਾ ਕੰਮ ਕਰ ਰਿਹਾ, ਇਹ ਪਤਾ ਨਹੀਂ ਕਿਸ ਤਰੀਕੇ ਨਾਲ ਕੰਮ ਕਰ ਰਿਹਾ ਜੀ ਕਿ ਅਗਰ ਏਡੇ ਵੱਡੇ ਅਹੁਦੇ ਤੇ ਬੈਠਾ ਕੋਈ, ਅਗਰ ਅਗਰ ਸੁਪਰੀਮ ਕੋਰਟ ਦੇ ਚੀਫ ਜਸਟਿਸ ਗਵਈ ਸਾਹਿਬ ਤੇ ਹਮਲਾ ਹੁੰਦਾ ਜਾਂ ਇੱਕ ਆਈਪੀਐਸ ਅਧਿਕਾਰੀ ਜਿਹੜੇ ਐਸਸੀ ਸਮਾਜ ਦੇ ਨੇ, ਉੱਚ ਅਹੁਦੇ ਤੇ ਨੇ, ਅਗਰ ਉਹਨਾਂ ਦੇ ਨਾਲ ਇੰਨਾ ਕੁਝ ਹੁੰਦਾ ਕਿ ਉਹਨਾਂ ਨੂੰ ਆਤਮ ਹੱਤਿਆ ਕਰਨੀ ਪੈਂਦੀ ਹੈ, ਤਾਂ ਸਵਾਲ ਬਹੁਤ ਵੱਡੇ ਖੜੇ ਹੁੰਦੇ ਆ ਕਿ ਐਸਸੀ ਸਮਾਜ ਨੂੰ ਸਿਰਫ ਵੋਟਾਂ ਲਈ ਵਰਤਿਆ ਜਾਂਦਾ ਜੀ? ਕਿ ਐਸਸੀ ਸਮਾਜ ਸਿਰਫ ਵੋਟਾਂ ਪਾਉਣ ਲਈ ਹੈ ਜੀ? ਐਸਸੀ ਸਮਾਜ ਦੇ ਨਾਲ ਐਡਾ ਐਡਾ ਵੱਡਾ ਅਗਰ ਇੱਕ ਟੌਪ ਕਲਾਸ ਲੌਬੀ ਦੇ ਨਾਲ ਅਗਰ ਐਡਾ ਵੱਡਾ ਘਟਨਾ ਹੋ ਸਕਦੀ ਹੈ, ਤਾਂ ਫਿਰ ਜਿਹੜੇ ਆਮ ਲੋਕ ਨੇ, ਜਿਹੜੇ ਰੋਜ਼ ਮਿਹਨਤ ਮਜ਼ਦੂਰੀ ਕਰਕੇ ਆਪਣੇ ਘਰਾਂ ਦਾ ਗੁਜ਼ਾਰਾ ਚਲਾਉਂਦੇ ਆ, ਤੇ ਉਹਨਾਂ ਦੇ ਨਾਲ ਕੀ ਕੁਛ ਹੁੰਦਾ ਹੋਊਗਾ ਜੀ? ਇਹ ਬਹੁਤ ਵੱਡਾ ਸਵਾਲੀਆ ਨਿਸ਼ਾਨ ਆ। ਇਸ ਸੰਬੰਧ ਦੇ ਵਿੱਚ ਪਟਿਆਲਾ ਦੇ ਜਿਹੜੇ ਸਾਡੀ ਆਮ ਆਦਮੀ ਪਾਰਟੀ ਦਾ ਸਾਰਾ ਐਸਸੀ ਸਮਾਜ ਹੈ ਜੀ, ਜਿਹੜੇ ਸਾਡੀ ਲੀਡਰਸ਼ਿਪ ਹੈ, ਤੇ ਉਹਨਾਂ ਨੇ ਪੁਤਲਾ ਵੀ ਫੂਕਿਆ ਸੀਗਾ ਕੇਂਦਰ ਸਰਕਾਰ ਦਾ। ਔਰ ਅੱਜ ਇਹ ਪ੍ਰੈਸ ਕਾਨਫਰੰਸ ਰੱਖਣ ਦਾ, ਕਿਉਂਕਿ ਮੈਂ ਐਸਸੀ ਸਮਾਜ ਤੋਂ ਆਉਣਾ ਜੀ, ਨਾਭਾ ਰਿਜ਼ਰਵ ਹਲਕਾ, ਤੇ ਕੁਲਵੰਤ ਬਾਜੀਗਰ ਜੀ ਐਮਐਲਏ ਸ਼ੁਤਰਾਣਾ, ਉਹਨਾਂ ਨੇ ਆਉਣਾ ਸੀ ਪਰ ਕਿਤੇ ਬਿਜੀ ਹੋ ਗਏ ਕਿਸੇ ਕੰਮ ਦੇ ਵਿੱਚ, ਉਹ ਪਹੁੰਚ ਨਹੀਂ ਸਕੇ। ਸੋ ਅੱਜ ਮੈਂ ਕੇਂਦਰ ਸਰਕਾਰ ਨੂੰ ਇਹ ਮੈਂ ਇੱਕ ਐ ਸਮਝ ਲਓ ਕਿ ਇੱਕ ਚੇਤਾਵਨੀ ਜਿਹੜੀ ਹੈ ਜੀ ਉਹ ਦੇਣੀ ਚਾਹੁੰਦੇ ਆ ਕਿ ਐਸਸੀ ਸਮਾਜ ਦੇ ਟੌਪ ਕਲਾਸ ਜਿਹੜੇ ਆਫੀਸਰ ਸਾਹਿਬਾਨ ਨੇ, ਉਹਨਾਂ ਦੇ ਨਾਲ ਇਹ ਜਿਹੜੀ ਘਟਨਾ ਹੋਈ ਹੈ, ਇਹਦੀ ਬਹੁਤ ਗੰਭੀਰਤਾ ਨਾਲ ਇਹਦੀ ਜਾਂਚ ਹੋਣੀ ਚਾਹੀਦੀ ਹੈ ਔਰ ਦੋਸ਼ੀਆਂ ਦੇ ਉੱਪਰ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਅਗਰ ਨਹੀਂ ਹੁੰਦੀ ਤਾਂ ਆਮ ਆਦਮੀ ਪਾਰਟੀ ਜਿਹੜੀ ਆ ਪੂਰੇ ਪੰਜਾਬ ਦੇ ਵਿੱਚ ਕੇਂਦਰ ਸਰਕਾਰ ਦੇ ਖਿਲਾਫ ਪੁਤਲਾ ਫੂਕ ਮੁਜ਼ਾਹਰਾ ਕਰੇਗੀ ਔਰ ਐਸਸੀ ਸਮਾਜ ਨੂੰ ਅਸੀਂ ਲਾਮਬੰਦ ਕਰਾਂਗੇ। ਐਸਸੀ ਸਮਾਜ ਅਗਰ ਸਰਕਾਰਾਂ ਬਣਾਉਣੀਆਂ ਜਾਣਦਾ ਤਾਂ ਸਰਕਾਰਾਂ ਸਿੱਟਣੀਆਂ ਵੀ ਜਾਣਦਾ ਜੀ।